ਕੀ ਤੁਹਾਡਾ ਨਾਂ ਹੈ? ਕੀ ਘਟਨਾ ਵਾਪਰੀ? ਕੌਣ ਸੀਗਾ ਜਿਹੜਾ ਇਹ?
ਮੈਂ ਰਜੇਸ਼ ਗਿਰੀ, ਮੇਰਾ ਬੇਟਾ ਸੀ ਸੂਰਜ ਗਿਰੀ ਦਾ ਜਨਮ ਦਿਨ ਸੀ। ਕੱਲ ਗਣੇਸ਼ ਵਿਸਰਜਨ ਕਰਨ ਗਏ ਸੀ ਗਿੱਦੜਬਾਹਾ ਨਹਿਰ ਤੇ, ਉੱਥੇ ਕਹਿੰਦੇ ਵੀ ਡੁੱਬ ਗਿਆ ਵਿੱਚ। ਕਹਿੰਦੇ ਉੱਤੋਂ ਨਹਾਉਣ ਵਾਸਤੇ ਛਾਲ ਮਾਰੀ ਪੁਲ ਤੋਂ ਤੇ ਮੁੜ ਕੇ ਨਿਕਲਿਆ ਨਹੀਂ ਜੀ। ਅਸੀਂ ਕੱਲ੍ਹ ਦੇ ਭਾਲਦੇ ਫਿਰਦੇ ਹਾਂ। ਸਾਨੂੰ ਪ੍ਰਸ਼ਾਸਨ ਤੋਂ ਉਮੀਦ ਸੀ ਵੀ ਸਾਡੀ ਹੈਲਪ ਹੋਊਗੀ, ਅਜੇ ਤੱਕ ਸਾਡੇ ਕੋਲ ਕੋਈ ਹੈਲਪ ਨਹੀਂ ਪਹੁੰਚੀ। ਸਾਡੀ ਗੁਜ਼ਾਰਿਸ਼ ਹੈ ਪ੍ਰਸ਼ਾਸਨ ਤੋਂ ਵੀ ਸਾਡੀ ਹੈਲਪ ਕੀਤੀ ਜਾਏ, ਵੀ ਸਾਡੇ ਮੁੰਡੇ ਦੀ ਭਾਲ ਕੀਤੀ ਜਾਏ। ਜਿਹੋ ਜਿਹੀ ਹਾਲਤ 'ਚ ਹੈ, ਉਹ ਜਿਹੀ ਹਾਲਤ 'ਚ ਸਾਨੂੰ ਭਾਲ ਕੇ ਸਾਡੇ ਸਪੁਰਦ ਕੀਤੀ ਜਾਏ।
ਪ੍ਰਸ਼ਾਸਨ ਦਾ ਕੀ ਕਹਿਣਾ ਸੀਗਾ ਵੀ ਉਹ ਕਹਿੰਦੇ ਵੀ ਆਪ ਹੀ ਭਾਲੋ ਜਾਂ ਕੀ ਕਹਿ ਰਹੇ?
ਹਾਂ, ਥਾਣੇ ਗਏ ਸੀ, malout ਥਾਣੇ ਗਏ ਸੀ। ਇਹ ਕਹਿੰਦੇ ਵੀ ਤੁਸੀਂ ਗਿੱਦੜਬਾਹੇ ਥਾਣੇ ਜਾਓ। ਥਾਣੇ ਉੱਥੇ ਗਏ, ਉਹ ਉੱਥੇ ਅਸੀਂ ਰਿਪੋਰਟ ਲਿਖਾਈ। ਕੱਲ੍ਹ ਸਾਨੂੰ ਸਵੇਰੇ ਫੋਨ ਆਇਆ ਵੀ ਜੇ ਤੁਹਾਨੂੰ ਉਹ ਕੀ ਕਹਿੰਦੇ ਆ ਗੋਤਾਖੋਰ ਚਾਹੀਦੇ ਆ ਤਾਂ ਫਿਰ ਅਸੀਂ ਮੰਗਾ ਦਿੰਦੇ ਹਾਂ ਜਲੰਧਰੋਂ, ਉਹਦਾ ਖਰਚਾ ਤੁਹਾਨੂੰ ਪਊਗਾ।
ਗੋਤਾਖੋਰਾਂ ਦਾ ਨੰਬਰ ਜੀ।
ਫਿਰ ਅਸੀਂ ਆਖਿਆ ਜੇ ਖਰਚਾ ਦੇਣਾ ਤਾਂ ਅਸੀਂ ਆਪ ਹੀ ਦੇਖ ਲੈਂਦੇ, ਭਾਲ ਲੈਂਦੇ ਹਾਂ।
ਕਿੰਨੇ ਬੇਟੇ ਤੁਹਾਡੇ, ਕਿੰਨੇ ਸੀਗੇ ਇਹ, ਕਿੰਨੇ?
ਵੀ ਦੋ ਬੇਟੇ ਆ, ਦੋ ਬੇਟੀਆਂ ਸੀ। ਇੱਕ ਬੇਟੀ ਪਹਿਲਾਂ ਕਰੋਨਾ 'ਤੇ ਗੁਜ਼ਰ ਗਈ ਸੀ, ਇੱਕ ਬੇਟਾ ਜਿਹੜਾ ਕੱਲ੍ਹ ਜਿਹੜਾ ਹਾਦਸਾ ਹੋਇਆ ਉਹਦੇ।
ਕਿਹੜੇ ਕੀ ਕੰਮ ਕੀ ਕਰਦਾ ਸੀ?
ਕੰਮ ਪਲੱਸ 2 'ਚ ਪੜ੍ਹਦਾ ਸੀ, ਕੰਮ ਨਹੀਂ ਕਰਦਾ ਕੋਈ।
ਪੜ੍ਹਦਾ ਸੀਗਾ ਜੀ। ਪਲੱਸ 2 'ਚ ਪੜ੍ਹਦਾ ਸੀਗਾ ਜੀ।
ਹਾਂਜੀ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਾਜਕੁਮਾਰ ਗੁਪਤਾ ਜੀ। ਮੇਰਾ ਮਾਮਾ ਜੀ ਲੱਗਦੇ ਜੀ, ਇਹਨਾਂ ਦਾ ਬੇਟਾ ਜੀ ਸੂਰਜਗਿਰੀ ਜੀ। ਇਹ ਮੂਰਤੀ ਵਿਸਰਜਨ ਕਰਨ ਗਏ ਸੀਗੇ ਨਹਿਰਾਂ 'ਚ ਜੀ। ਉੱਥੇ ਇਹਨਾਂ ਮੁੰਡੇ ਨਹਾ ਨਹਾ ਕੇ ਛਾਲ ਮਾਰੀ ਉੱਥੇ ਜੀ। ਅਜੇ ਭਾਲ ਨਹੀਂ ਆਇਆ, ਪਤਾ ਨਹੀਂ ਕਿੱਥੇ ਹੈ ਜੀ ਅਜੇ। ਪ੍ਰਸ਼ਾਸਨ ਕੋਲ ਗਏ, ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਜਿਹੜਾ ਗਰੀਬ ਪਰਿਵਾਰ ਸੀਗਾ ਜੀ?
ਗਿੱਦੜਬਾਹੇ ਨਹਿਰ ਤੇ ਹੈਗੇ ਮੈਨੂੰ ਮਿਲ ਗਏ।
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ, ਸਾਨੂੰ ਉੱਥੋਂ ਗੋਤਾਖੋਰ ਦਾ ਬੰਦੋਬਸਤ ਕਰਾ ਦੇਣ, ਸਾਨੂੰ ਉੱਥੇ ਭਾਲ ਕਰਾ ਦੇਣ ਮੁੰਡੇ ਦੀ, ਹੋਰ ਤਾਂ ਕੁਛ ਨਹੀਂ ਅਸੀਂ ਭਾਲਦੇ।
ਫੋਨ ਕਰ ਮੁੰਡੇ ਆ ਦੇਣੀ ਨੇ।